ਗੁਰਦਾਸਪੁਰ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਬਟਾਲਾ 'ਚ ਭਾਜਪਾ ਕੌਂਸਲਰ ਦੀ ਗੁੰਡਾਗਰਦੀ ਤੋਂ ਦਹਿਸ਼ਤ ਵਿੱਚ ਇੱਕ ਢਾਬੇ ਦਾ ਮਾਲਿਕ, ਕਿਉਂਕਿ ਉਸ ਨੂੰ ਭਾਜਪਾ ਦੇ ਕੌਂਸਲਰ ਨੇ ਦਿੱਤੀ ਹੈ ਗੋਲੀ ਮਾਰਨ ਦੀ ਧਮਕੀ ਅਤੇ ਜਾਤੀ ਸੂਚਕ ਗਾਲਾਂ।
ਅੱਛਾ, ਜਿੱਦਣ ਤੇਰੇ ਢਾਬੇ ਤੇ ਰੋਟੀ ਖਾਧੀ ਹੈ ਤੁੱਲੀ ਹੋਣਾ ਨੇ, ਉਹ ਤੁੱਲੀ ਦੇ ਪਿਓ ਨੂੰ ਕਿਹਾ ਕਿ ਤੁਸੀਂ ਨਾਲ ਲੱਗੇ ਦੇ ਹੋ, ਤੂੰ ਦੱਸ ਕਿੱਦਾਂ ਦੇ ਸ਼ਾਹੂਕਾਰ ਆ ਓਏ, ਤੇਰੇ ਨਿਆਣੇ ਚੰਗੇ, ਸਾਡੇ ਨਿਆਣੇ ਸਾਬਤ ਕਰ।
ਮੇਰੀ ਗੱਲ ਸੁਣੋ। ਹਾਂ, ਮੇਰੀ ਗੱਲ ਸੁਣੋ। ਹੈਪੀ ਭਾਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੋਲ
ਉਹ ਸਿਆਣਾ ਬੈਣਾ ਬੰਦਾ, ਤੂੰ ਦੱਸ ਮੁੰਡਿਆਂ ਨੂੰ ਸਮੈਕ ਕਹਿਣੇ ਪੀਂਦੇ ਨੇ।
ਉਹ ਭਰਾ, ਮੈਨੂੰ ਕੀ ਲੋੜ ਇੰਨੀ ਗੱਲ ਕਰਨ ਦੀ? ਮੈਂ ਭਰਾ ਤੁੱਲੀ ਦਾ
ਨਹੀਂ, ਤੂੰ ਕਰ, ਹਾਂ ਸਾਰਾ ਸਾਬਤ ਕਰ, ਤੂੰ ਕੀਤੀ ਹੈ ਸਾਬਤ ਕਰ।
ਯਾਰ, ਮੇਰੀ ਗੱਲ ਨਹੀਂ ਸਮਝਿਆ। ਮੈਂ ਭਰਾ ਤੇਰੇ ਕੋਲ ਉੱਥੇ ਆ ਜਾਣਾ, ਤੂੰ ਤੁੱਲੀ ਨੂੰ ਬੁਲਾ ਲੈ।
ਨਹੀਂ ਨਹੀਂ, ਮੈਂ ਯਾਰ ਉਹ ਸਿਆਣੇ ਬੜੇ ਸ਼ਦਾਈ ਨੇ ਕਿ ਸਾਨੂੰ ਕਹਿਣਗੇ ਇਹ ਗੱਲ।
ਮੇਰੀ ਗੱਲ ਨਹੀਂ ਸਮਝਿਆ। ਮੈਂ ਭਰਾ ਤੇਰੇ ਕੋਲ ਉੱਥੇ ਆ ਜਾਣਾ, ਤੂੰ ਉਹਨਾਂ ਨੂੰ ਬੁਲਾ ਲੈ ਵੀਰ।
ਨਹੀਂ ਬੁਲਾਵਾ ਕੀ, ਉਹ ਹੁਣ ਤੇਰੇ ਸਾਹਮਣੇ ਕਹਿਣਗੇ ਇਹਨੇ ਕਿਹਾ ਲੜਾਈ ਪਾਣ।
ਭਾਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ
ਮੇਰੀ ਗੱਲ ਸੁਣਾ ਕੰਨ ਖੋਲ ਕੇ, ਮੇਰੀ ਸੁਣ ਗੱਲ ਕੰਨ ਖੋਲ ਕੇ, ਤੈਨੂੰ ਮੈਂ ਦੱਸਦਾ ਗੱਲ।
ਹਾਂਜੀ।
ਅੱਜ ਤੋਂ ਬਾਅਦ ਸਾਨੂੰ ਕਿਤੇ ਤੇ ਇਹਨੇ ਕਹਿ ਤਾ ਨਾ, ਤੇਰੇ ਮੱਥੇ ਦੀ ਗੋਲੀ ਮਾਰਾਂ ਮੈਂ, ਤੇ ਨਾਲ ਹੀ ਆਪਣੇ ਨਿਆਣੇ ਦੇ ਸਮੈਕ ਪੀਂਦਾ ਸਾਬਤ ਕਰ ਦੇਗਾ।
ਹੂੰ ਹੂੰ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਭਰਾ, ਮੈਨੂੰ ਜਿੱਥੇ
ਤੇ ਮੈਂ ਤੈਨੂੰ ਲਾਸਟ ਵਾਰਨਿੰਗ ਕਰਤੀ ਆ, ਸਾਡੇ ਗੁੱਸੇ ਦਾ ਤੈਨੂੰ ਪਤਾ ਨਹੀਂ ਹੈਗਾ ਜੀ।
ਉਹ ਭਾਜੀ, ਜਿੱਥੇ ਤੁਸੀਂ ਕਹਿੰਦੇ ਮੈਂ ਉੱਥੇ ਆ ਜਾਂਦਾ, ਮੈਂ ਜਿੱਥੇ ਤੁਸੀਂ ਕਹਿੰਦੇ ਮੈਂ ਉੱਥੇ ਆ ਜਾਂਦਾ।
ਤੈਨੂੰ ਮੈਂ ਦੱਸਦਾ ਗੱਲ, ਜੇ ਸਾਡਾ ਬੱਚਾ ਸਮੈਕ ਪੀਏਗਾ ਨਾ, ਮੈਂ ਆਪਣੇ ਬੱਚੇ ਨੂੰ ਗੋਲੀ ਮਾਰ ਦਾਂਗਾ। ਸਮਝ ਲੱਗੀ ਨਾ ਗੱਲ?
ਮੇਰੀ ਗੱਲ ਸੁਣ, ਮੈਂ ਭਾਜੀ ਜਿੱਥੇ ਤੁਸੀਂ ਕਹਿੰਦੇ ਆਏ ਨੇ ਆ, ਮੈਂ ਉੱਥੇ ਆ ਜਾਂਦਾ।
ਮੈਂ ਤੈਨੂੰ ਕਹਿ ਤਾ ਹੀ ਬਸ, ਮੈਂ ਤੈਨੂੰ ਮਿਲਣਾ ਨੀ, ਮੈਂ ਤੇਰੀ ਸ਼ਕਲ ਨਹੀਂ ਵੇਖਣਾ ਚਾਹੁੰਦਾ।
ਮੇਰੀ ਗੱਲ ਸੁਣ, ਤੂੰ ਜਿੱਥੇ ਭਾ ਕਹਿੰਦਾ ਮੈਂ ਉੱਥੇ ਆ ਜਾਂਦਾ। ਮੈਂ ਨਹੀਂ ਸਮਝ।
ਤੇ ਜਿੱਥੇ ਕਹਿਣਾ ਤੂੰ ਮੈਨੂੰ ਕੀ ਕਹਿਣਾ ਮੈਨੂੰ, ਤੂੰ ਉਹਨੂੰ ਕਿਹਾ, ਹੋਰ ਹੀ ਤਾਂ ਕਿਹਾ ਹੈਗਾ।
ਮੇਰੀ ਗੱਲ ਸੁਣ, ਤੂੰ ਭਰਾ ਬੱਲੂ ਨੂੰ ਕਹਿਣਾ, ਮੈਂ ਬੱਲੂ ਨੂੰ ਬੁਲਾ ਕੇ ਲੈ ਕੇ ਆ ਜਾ।
ਮੈਂ ਤੈਨੂੰ ਇਹ ਗੱਲ ਦੱਸਣੀ, ਮੈਂ ਤੈਨੂੰ ਜਿਹੜੀ ਗੱਲ ਕਹਿਣ ਡਿਆ,
ਹਾਂਜੀ, ਤੇ ਛਾਨੇ ਨੂੰ ਮੈਂ ਕਿਹਾ, ਮੈਂ ਛਾਨੇ ਨੂੰ ਲੈ ਕੇ ਆਈ ਨਾ, ਜਿਹਨੂੰ ਤੁਸੀਂ ਛਾਨੇ ਚਾਹੁੰਦੇ ਜਿਹਨੇ।
ਸਾਨੇ ਨੂੰ ਲੈ ਕੇ ਆਣਾ ਤੂੰ ਇੱਥੇ, ਤੂੰ ਮਾਮਾ ਲਗਾ ਤੂੰ ਖੜ ਸ਼ਹਿਰ ਦਾ। ਮੇਰੀ ਗੱਲ ਸੁਣ ਲੈ, ਮੈਂ ਖੁਦ ਕਹਿੰਦਾ ਪਿਆ, ਜੇ ਮੇਰਾ ਬੱਚਾ ਸਮੈਕ ਪੀਏ, ਮੈਂ ਉਹਦੇ ਮੱਥੇ ਤੇ ਗੋਲੀ ਮਾਰਾਂਗਾ।
ਮੇਰੀ ਗੱਲ ਸੁਣੋ, ਜਿਹਨੂੰ ਮੇਰੀ ਗੱਲ ਸੁਣੋ, ਜਿਹਨੇ ਮੇਰਾ ਜਿਹੜਾ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ।
ਆਪਣੇ ਸਾਥੀਆਂ ਨਾਲ ਢਾਬੇ ਤੇ ਧਾਵਾ ਬੋਲਿਆ ਅਤੇ ਢਾਬੇ ਵਾਲਾ ਜ਼ਖਮੀ। ਉਧਰ ਪੁਲਿਸ ਨੂੰ ਪ੍ਰਜਾਪਤ ਬਰਾਦਰੀ ਨੇ ਕਾਨੂੰਨੀ ਕਾਰਵਾਈ ਲਈ 2 ਦਿਨ ਦਾ ਸਮਾਂ ਦਿੱਤਾ ਹੈ ਅਤੇ ਭਾਜਪਾ ਪੰਜਾਬ ਪ੍ਰਧਾਨ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਜੇ ਕੌਂਸਲਰ ਨੂੰ ਭਾਜਪਾ ਤੋਂ ਨਾ ਕੱਢਿਆ ਗਿਆ ਤਾਂ ਲੋਕ ਸਭਾ ਚੋਣਾਂ 2019 ਚ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਅਤੇ ਜਗ੍ਹਾ ਜਗ੍ਹਾ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਢਾਬਾ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਭਾਜਪਾ ਕੌਂਸਲਰ ਕਾਲੀ ਤੇ ਪਰਚਾ ਦਰਜ ਕਰਨ ਦੀ ਮੰਗ ਰੱਖੀ। ਉਧਰ ਪੁਲਿਸ ਨੇ ਵੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਕੀ ਹੈ ਸਾਰਾ ਮਾਮਲਾ, ਦੇਖੋ ਇਹ ਰਿਪੋਰਟ।
ਦਾ ਮਾਲਕ ਇਹ ਕੱਲ ਰਾਤ ਨੂੰ ਮੈਨੂੰ ਕਾਲੀ ਐਮਸੀ ਦੇ ਨਾਲ ਉਹਦਾ ਭਰਾ, ਇਹਨਾਂ ਨੇ ਮੈਨੂੰ ਫੋਨ ਤੇ ਕਿਹਾ ਕਿ ਤੂੰ ਸਾਡੇ ਬੱਚਿਆਂ ਨੂੰ ਮਤਲਬ ਕਿ ਗਲਤ ਇਲਜ਼ਾਮ ਲਾਉਂਦਾ ਵਾ। ਤੇ ਜਿਨ੍ਹਾਂ ਬੰਦਿਆਂ ਦਾ ਨਾਂ ਲੈਂਦਾ ਸੀ, ਉਹ ਬੰਦਿਆਂ ਨੇ ਮੈਨੂੰ ਕੀ ਦਾ ਨਾਮ ਆ ਆਪਣਾ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੀ ਦੁਕਾਨ ਤੇ ਆ ਜਾਂਦਾ ਵਾਂ ਤੇ ਉਹਨਾਂ ਨੂੰ ਸਾਹਮਣੇ ਕਰਾ ਦਿੰਦਾ ਵਾਂ। ਉਹਨਾਂ ਨੇ ਮੈਨੂੰ ਇਹੋ ਜਿਹਾ ਕੋਈ ਕੀਤਾ ਨਹੀਂ ਹੈਗਾ ਤੇ ਮੈਨੂੰ ਗਾਲੀਆਂ ਗੋਲੀਆਂ ਕੱਢੀਆਂ ਤੇ ਨਾਲ ਕੀ ਦਾ ਨਾਮ ਆ ਆਪਣਾ ਆ ਕੇ ਹੋਟਲ ਦੇ ਆ ਕੇ ਮੈਨੂੰ ਕੁੱਟਿਆ ਉਹਨਾਂ ਨੇ ਤੇ ਨਾਲ ਕਿਹਦੇ ਨਾਮ ਆ ਉਹਨਾਂ ਨੇ ਜਾਤੀ ਸੂਚਕ ਵਾਸਤੇ ਮੈਨੂੰ ਮੇਰੀ ਜਾਤੀ ਨੂੰ ਬਹੁਤ ਗਾਲਾਂ ਕੱਢੀਆਂ ਉਹਨਾਂ ਨੇ। ਨਾਲੇ ਉਹਨੇ ਕਿਹਾ ਮੈਂ ਤੇਰੇ ਆਪਣਾ ਗੋਲੀ ਮਾਰ ਦਿਆਂਗਾ, ਮੱਥੇ ਤੇ ਗੋਲੀ ਮਾਰ ਦਿਆਂਗਾ। ਮੇਰੇ ਕੋਲ ਇਹਦੀ ਰਿਕਾਰਡਿੰਗ ਹੈ। ਔਰ ਨਾਲ ਇਹ ਕਿਹਦੇ ਨਾਮ ਆ ਕਹਿੰਦਾ ਸੀ ਕਿ ਮੈਂ ਤੇਰਾ ਹੋਟਲ ਬੰਦ ਕਰਾ ਦਿਆਂਗਾ ਔਰ ਉਹਨਾਂ ਦੇ ਆਪਣਾ ਡਾਕਟਰੀ ਮੁਲਾਜ਼ਾ ਵੀ ਦੇ ਦਿੱਤਾ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ।
ਕੀ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਇੱਕ ਕੰਨ ਤੇ ਲੱਗੀ ਦੀ ਇੱਧਰ, ਇਹ ਮੱਥੇ ਤੇ ਲੱਗੀ ਆ ਤੇ ਧੌਣ ਦੇ ਮਣਕੇ ਤੇ ਲੱਗੀ ਦੀ ਆ ਤੇ ਮੋਢੇ ਤੇ ਲੱਗੀ ਦੀ ਆ।
ਮੇਰੇ ਖਿਆਲ 'ਚ ਜਿੱਥੋਂ ਤੱਕ ਪਾਰਟੀ ਪੋਲਿਟਿਕਸ ਦਾ ਸਵਾਲ ਆ, ਉਹ ਬਾਅਦ 'ਚ ਆਉਣੀ ਚਾਹੀਦੀ ਹੈ। ਜਿਹੜਾ ਆਦਮੀ ਗਲਤੀ ਕਰਦਾ ਹੈ, ਜੋ ਵੀ ਸਾਡਾ ਕਨਸਟੀਟਿਊਸ਼ਨ ਹੈ, ਜੋ ਲਾਅ ਹੈ, ਉਹਦੇ ਮੁਤਾਬਕ ਉਹਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ। ਉਹਦੇ ਵਿੱਚ ਚਾਹੇ ਕੋਈ ਐਮਸੀ ਹੈ, ਚਾਹੇ ਮਿਊਨਿਸਪੈਲਿਟੀ ਦਾ ਪ੍ਰੈਜ਼ੀਡੈਂਟ ਹੈ, ਚਾਹੇ ਈਵਨ ਗਵਰਨਮੈਂਟ ਦਾ ਜਿਹੜੇ ਲਾ ਅਬਾਈਡਿੰਗ ਨੇ ਪੁਲਿਸ ਦੇ ਬੰਦੇ ਆ, even if they commit some kind of error, they need to be penalized. ਸੋ ਇਸ ਕਰਕੇ ਮੈਂ ਸਮਝਦਾ ਕਿ ਪਾਰਟੀ ਪੋਲਿਟਿਕਸ, ਕਿਉਂਕਿ ਜਿੰਨੇ ਵੀ ਅਸੀਂ ਲੋਕ ਆ, ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਅਸੀਂ ਬਿਲੋਂਗ ਕਰਦੇ ਹਾਂ, ਪਰ ਜਦੋਂ ਲਾ ਦੀ ਗੱਲ ਆ, law is common for everybody, even prime minister, even president, if they do anything ਜਿਹੜੀ ਕਿ which is opposed to law, which is against the law, they are likely to be penalized. ਉਹਨਾਂ ਨੂੰ ਕੋਈ ਨਹੀਂ ਬਚਾ ਸਕਦਾ। ਇਹ ਇੱਕ ਕੁਐਸਚਨ ਜਿਹੜਾ ਇਹਨੂੰ ਹਟਾਉਣ ਦਾ ਹੈ, ਕਿਉਂਕਿ ਇਹ ਇਲੈਕਟਡ ਬੰਦਾ ਹੈ, ਉਹਦਾ ਪਾਰਟੀ ਕੀ ਐਕਸ਼ਨ ਲੈਂਦੀ ਹੈ, ਪਰ as a president of the community ਮੈਂ ਬਿਲਕੁਲ ਬਰਾਦਰੀ ਦੇ ਬਿਹਾਫ ਤੇ ਕਹਿੰਦਾ ਕਿ ਇਸ ਆਦਮੀ ਨੂੰ ਜੋ ਇਹਨੇ ਇੱਕ ਗਲਤ ਹਰਕਤ ਕੀਤੀ ਹੈ, ਇੱਥੋਂ ਤੱਕ ਥ੍ਰੈਟ ਕਰਨਾ, ਮੈਂ ਤੇਰਾ ਹੋਟਲ ਬੰਦ ਕਰ ਦਾਂਗਾ, ਮੈਂ ਤੈਨੂੰ ਇਹ ਕਰ ਦਾਂਗਾ, but he is nobody to say what he has said. ਚਾਹੇ ਉਹ ਪ੍ਰੈਜ਼ੀਡੈਂਟ ਕਮੇਟੀ ਦਾ ਹੁੰਦਾ, ਕੁਛ ਵੀ ਹੁੰਦਾ। ਇਸ ਕਰਕੇ ਇਹ ਜਿਹੜੀ ਵਰਲਡ ਆ, ਕਮਿਊਨਿਟੀ ਨੂੰ ਵਿੱਚ ਇਨਵੋਲਵ ਕਰਨਾ, ਪ੍ਰਜਾਪਤ ਬਰਾਦਰੀ ਨੂੰ ਇਨਵੋਲਵ ਕਰਨਾ, ਮਤਲਬ ਬੜੀ ਜਿਹਨੂੰ ਕਹਿੰਦਾ ਦਾ, this is the worst thing this man has said. ਔਰ ਪਾਰਟੀ ਜੇਕਰ ਚਾਹੁੰਦੀ ਹੈ, ਪਾਰਟੀ bjp ਆਪਣੇ ਆਪ ਨੂੰ ਬੜਾ ਕਹਿੰਦੀ ਵੀ are party with the difference, ਜੇਕਰ ਇਹੋ ਜਿਹੇ ਬੰਦਿਆਂ ਨੂੰ ਪਨਿਸ਼ਮੈਂਟ ਨਹੀਂ ਦਿੰਦੇ ਤੇ ਮੈਂ ਸਮਝਦਾ ਕਿ ਪਾਰਟੀ ਨੂੰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਸਕਦਾ।
ਕਿਸ਼ਨ ਲਾਲ ਦੇ ਨਾਲ ਜੋ ਘਟਨਾ ਵਾਪਰੀ ਹੈ, ਜੋ ਕਾਲੀ ਐਮਸੀ ਨੇ ਇਹਨਾਂ ਦੇ ਹੋਟਲ ਤੇ ਜਾ ਕੇ ਗੁੰਡਾਗਰਦੀ ਕੀਤੀ ਹੈ, ਇੱਕ ਜ਼ਿੰਮੇਦਾਰ ਬੰਦਾ ਹੋ ਕੇ ਉਹਨੇ ਬੇਪਰਵਾਹ ਹੋ ਕੇ ਬਰਾਦਰੀ ਨੂੰ ਗਾਲੀ ਗਲੋਚ ਕੀਤਾ, ਬਰਾਦਰੀ ਦੀ ਤੋਹੀਨ ਕੀਤੀ ਹੈ ਕਿ ਇੱਥੋਂ ਤੱਕ ਉਹਨੂੰ ਕਿਹਾ ਕਿ ਜਿਹਨੂੰ ਬੁਲਾਣਾ ਤੂੰ ਬੁਲਾ ਲੈ, ਔਰ ਇੱਥੋਂ ਤੱਕ ਧਮਕੀ ਦਿੱਤੀ ਤੇਰੇ ਮੈਂ ਗੋਲੀ ਮਾਰ ਕੇ ਮਾਰ ਦੇਣਾ, ਤੇਰਾ ਹੋਟਲ ਮੈਂ ਬੰਦ ਕਰਾ ਦੇਣਾ। ਔਰ ਇਹ ਬਰਾਦਰੀ ਜਿਹੜੀ ਹੈ ਕਦੀ ਕਦਾਚਿਤ ਵੀ ਸਹਿਣ ਨਹੀਂ ਕਰੇਗੀ।
ਅਸੀਂ ਭਾਜਪਾ ਕੋਲੋਂ ਮੰਗ ਕਰਨੇ ਆ ਕਿ ਇਸ ਕਾਲੀ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ। ਜੇ ਪਾਰਟੀ ਉਹਨੂੰ ਬਰਖਾਸਤ ਨਹੀਂ ਕਰਦੀ, ਸਾਡੇ ਜਿੰਨੇ ਵੀ ਪ੍ਰਜਾਪਤੀ ਸਮਾਜ ਦੇ ਲੋਕ ਪਾਰਟੀ bjp ਦੇ ਨਾਲ ਜੁੜੇ ਆ, ਉਹ ਸਾਰੇ ਹੀ ਰਿਜ਼ਾਈਨ ਕਰਨਗੇ ਔਰ bjp ਦੇ ਅਗੇਂਸਟ ਰੋਸ ਪ੍ਰਦਰਸ਼ਨ ਕਰੇਗੀ। ਇਹ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ 2 ਦਿਨ ਦਾ ਸਾਡੇ ਪ੍ਰਧਾਨ ਜੀ ਨੇ ਸਮਾਂ ਦਿੱਤਾ ਵਾ, 2 ਦਿਨ ਦੇ ਵਿੱਚ ਵਿੱਚ ਪੁਲਿਸ ਪ੍ਰਸ਼ਾਸਨ ਜੇਕਰ ਕਾਲੀ ਐਮਸੀ ਤੇ ਜਿਹੜੇ ਨਾਲ ਉਹਦੇ ਨਾਲ ਸਾਥੀ ਆਏ ਸਾਡੇ ਬੰਦੇ ਨਾਲ ਜਿਹਨੇ ਕੁੱਟਮਾਰ ਕੀਤੀ ਹੈ, ਉਹਨਾਂ ਦੇ ਅਗੇਂਸਟ ਪਰਚਾ ਦਰਜ ਨਹੀਂ ਹੁੰਦਾ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਬਟਾਲਾ ਤੋਂ ਜਤਿੰਦਰ ਕੁੰਦਲ ਦੀ ਰਿਪੋਰਟ।